ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਆ, ਬਹੁਤ-ਬਹੁਤ ਤੁਹਾਡਾ ਧੰਨਵਾਦ। ਔਰ ਆਸ ਕਰਦਾਂਗਾ ਕਿ ਤੁਸੀਂ ਜਿਹੜੀ ਲੰਘੀ ਦੀਵਾਲੀ ਆ, ਬੜੇ ਅੱਛੇ ਤਰੀਕੇ ਨਾਲ ਜਿਹੜੀ ਸੈਲੀਬ੍ਰੇਟ ਕੀਤੀ ਹੋਣੀ ਆ, ਆਪਣੇ ਬੱਚਿਆਂ ਦੇ ਨਾਲ ਜਿਹੜਾ ਹੈਗਾ ਸਮਾਂ ਗੁਜ਼ਾਰਿਆ ਹੋਣਾ। ਸੋ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਿਲੇਟਡ ਹੈਪੀ ਦੀਵਾਲੀ ਸਾਰਿਆਂ ਨੂੰ। ਸੋ ਅੱਜ ਇੱਕ ਮੇਨ ਜਿਹੜਾ ਅਹਿਮ ਮੁੱਦਾ, ਜਿਹੜਾ ਕਿ ਪਿਛਲੇ ਮੈਂ ਸਮਝਦਾ 15-20 ਦਿਨ ਤੋਂ ਪੰਜਾਬ ਦੇ ਲੋਕਾਂ 'ਚ ਛਾਇਆ ਹੋਇਆਗਾ। ਪੰਜਾਬ ਜਿਸ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾਗਾ, ਪੰਜਾਬ ਜਿਹਨੇ ਬਹੁਤ ਵੱਡੀਆਂ ਮੱਲਾਂ ਦੇਸ਼ ਦੇ ਵਿੱਚ ਮਾਰੀਆਂ, ਉਸ ਦੇ ਵਿੱਚ ਪੰਜਾਬ ਦੇ ਵਿੱਚ 2007 ਦੇ ਵਿੱਚ ਜਿਹੜੀ ਸਰਕਾਰ, 2007 ਤੋਂ ਲੈ ਕੇ ਜਿਹੜੀ ਸਰਕਾਰ ਨੇ 2017 ਤੱਕ ਪੰਜਾਬ ਵਿੱਚ 10 ਸਾਲ ਲਗਾਤਾਰ ਰਾਜ ਕੀਤਾ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਬੀਜੇਪੀ ਦੀ ਸਰਕਾਰ, ਦੋਨਾਂ ਪਾਰਟੀਆਂ ਦੀ ਜਿਹੜੀ ਸਰਕਾਰ ਸੀ, ਸਾਂਝੀ ਸਰਕਾਰ ਸੀ, ਉਹਨੇ 10 ਸਾਲ ਪੰਜਾਬ ਦੇ ਵਿੱਚ ਰਾਜ ਕੀਤਾ। ਔਰ 10 ਸਾਲਾਂ ਦੇ ਵਿੱਚ ਇੱਕ ਨਵਾਂ ਧੰਦਾ, ਇੱਕ ਪੰਜਾਬ ਨੂੰ ਬਰਬਾਦ ਕਰਨ ਵਾਲਾ ਇੱਕ ਨਵਾਂ ਸਿਸਟਮ ਕਿ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੇ ਰਾਹੀਂ, ਪੰਜਾਬ ਦੀ ਜਵਾਨੀ ਨੂੰ ਡਰੱਗ ਦੇ ਰਾਹੀਂ ਕਿਵੇਂ ਤਬਾਹ ਕੀਤਾ ਜਾਣਾ, ਉਹਦਾ ਜਿਹੜਾ ਜਾਲ, ਉਹਦਾ ਜਿਹੜਾ ਤੌਰ ਤਰੀਕਾ, ਉਹਦੇ ਜਿਹੜੀ ਆ ਤਿਆਰੀ ਕਿਹਨੇ ਕੀਤੀ? ਅਕਾਲੀ ਦਲ ਬੀਜੇਪੀ ਨੇ ਸਾਂਝੀ ਤਿਆਰੀ ਕੀਤੀ ਔਰ ਪੰਜਾਬ ਦੇ ਵਿੱਚ ਨਸ਼ਿਆਂ ਦਾ ਜਾਲ ਵਸਾਇਆ। ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਅੰਦਰ, ਹਰ ਪਿੰਡ ਦੇ ਅੰਦਰ ਨਸ਼ਾ ਤਸਕਰ ਪੈਦਾ ਕੀਤੇ, ਨਸ਼ੇ ਨਾਲ ਸੰਬੰਧਿਤ ਲੋਕ ਪੈਦਾ ਕੀਤੇ ਔਰ ਘਰ ਘਰ ਦੇ ਵਿੱਚ ਨਸ਼ਾ ਪਹੁੰਚਾਉਣ ਦੀ ਜ਼ਿੰਮੇਵਾਰੀ ਅਕਾਲੀ ਦਲ ਬੀਜੇਪੀ ਨੇ ਲਈ ਔਰ ਲਗਾਤਾਰ 10 ਸਾਲ ਪੰਜਾਬ ਦੇ ਵਿੱਚ ਨਸ਼ਿਆਂ ਦਾ ਰਾਜ ਰਿਹਾ। ਅਕਾਲੀ ਦਲ ਬੀਜੇਪੀ ਨੇ ਪੰਜਾਬ ਦੀ ਜਵਾਨੀ ਨੂੰ ਜਿਹੜਾ ਹੈਗਾ ਮਜਬੂਰ ਕੀਤਾ, ਪੰਜਾਬ ਦੇ ਨੌਜਵਾਨਾਂ ਨੂੰ ਮਜਬੂਰ ਕੀਤਾ ਕਿ ਜੇਕਰ ਤੁਸੀਂ ਪੰਜਾਬ 'ਚ ਰਹਿਣਾ ਤਾਂ ਨਸ਼ਿਆਂ 'ਚ ਆਓ, ਜੇਕਰ ਨਹੀਂ ਪੰਜਾਬ ਛੱਡ ਜਾਓ। ਔਰ ਪੰਜਾਬ ਦੀ ਵੱਡੀ ਪੱਧਰ ਤੇ ਪੰਜਾਬ ਦੇ ਨੌਜਵਾਨ ਜਿਹੜੇ ਹੈਗੇ ਨੇ 2007 ਤੋਂ ਲੈ ਕੇ 2017 ਤੱਕ ਲਗਾਤਾਰ ਬਾਹਰਲੇ ਦੇਸ਼ਾਂ ਦੇ ਵਿੱਚ ਪੜ੍ਹਾਈ ਕਰਨ ਦੇ ਬਹਾਨੇ ਸੈਟਲ ਹੋਣ ਜਾ ਰਹੇ ਨੇਗੇ। ਲਗਾਤਾਰ ਜਿਹੜਾ ਹੈਗਾ ਉੱਥੇ ਜਾ ਕੇ ਸਟੱਡੀ ਕਰਦੇ ਨੇਗੇ ਤਾਂ ਕਿ ਉਹ ਆਪਣਾ ਭਵਿੱਖ, ਆਪਣਾ ਜੀਵਨ ਜਿਹੜਾ ਹੈਗਾ ਬਾਹਰਲੇ ਦੇਸ਼ਾਂ ਦੇ ਵਿੱਚ ਸੁਰੱਖਿਅਤ ਕਰ ਸਕਣ। 10 ਸਾਲ ਲਗਾਤਾਰ ਇਹ ਖੇਲ ਚੱਲਿਆ। ਔਰ ਜਦੋਂ 2017 ਦੀ ਇਲੈਕਸ਼ਨ ਆਈ, ਜਦੋਂ 2017 ਦੀ ਇਲੈਕਸ਼ਨ ਆਈ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਉਸ ਇਲੈਕਸ਼ਨ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਜਿਹੜੇ ਉਸ ਸਮੇਂ ਮੁੱਖ ਮੰਤਰੀ ਦਾ ਚਿਹਰਾ ਐਲਾਨੇ ਗਏ ਸੀਗੇ, ਜਿਹੜੇ ਕਿ ਹੁਣ ਮੁੱਖ ਮੰਤਰੀ ਨੇ ਕੈਪਟਨ ਸਾਹਿਬ, ਇਹਨਾਂ ਨੇ ਠੀਕ 35 ਕਿਲੋਮੀਟਰ ਤਲਵੰਡੀ ਸਾਬੋ ਤੋਂ ਦੂਰ ਖੜ੍ਹੇ ਹੋ ਕੇ, ਤਖਤ ਸਾਹਿਬ ਤੋਂ ਦੂਰ ਖੜ੍ਹੇ ਹੋ ਕੇ, ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਸਹੁੰ ਖਾਧੀ ਕਿ ਮੈਂ 4 ਹਫ਼ਤਿਆਂ ਦੇ ਵਿੱਚੋਂ ਪੰਜਾਬ ਵਿੱਚੋਂ ਨਸ਼ੇ ਦੀ ਜੜ੍ਹ ਉਖੇੜ ਦੂੰਗਾ, ਪੰਜਾਬ ਵਿੱਚੋਂ ਨਸ਼ਾ ਖਤਮ ਕਰ ਦੂੰਗਾ। ਇਹ ਜਿਹੜੀ ਹੈ ਸਹੁੰ ਪੰਜਾਬ ਦੇ ਲੋਕਾਂ ਦੇ ਸਾਹਮਣੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਕੈਪਟਨ ਸਾਹਿਬ ਨੇ ਖਾਧੀ।
ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਜਿੱਤਿਆ। ਪੰਜਾਬ ਦੇ ਲੋਕਾਂ ਨੇ ਕੈਪਟਨ ਸਾਹਿਬ ਦੇ ਵਿੱਚ, ਪੰਜਾਬ ਦੇ ਲੋਕਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਵਿਸ਼ਵਾਸ ਜਿਹੜਾ ਹੈਗਾ ਪੈਦਾ ਕੀਤਾ ਕਿ ਹਾਂ, ਇਹ ਜਿਹੜਾ ਕੋਹੜ, ਜਿਹੜਾ 10 ਸਾਲਾਂ ਕੋਹੜ ਅਕਾਲੀ ਦਲ ਬੀਜੇਪੀ ਨੇ ਲਾਇਆ, ਉਸ ਕੋਹੜ ਨੂੰ ਪੰਜਾਬ ਦਾ ਇਹ ਵਿਅਕਤੀ ਜਿਹੜਾ ਹੈਗਾ ਖਤਮ ਕਰੂਗਾ, ਯਾਨੀ ਕਿ ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਕਰੂਗਾ। ਔਰ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ, ਪੰਜਾਬ ਦੇ ਲੋਕਾਂ ਨੇ ਕੈਪਟਨ ਸਾਹਿਬ ਨੂੰ ਜਿਹੜਾ ਮੁੱਖ ਮੰਤਰੀ ਪੰਜਾਬ ਨੂੰ ਬਣਾਇਆ, ਉਹਨੂੰ ਬਹੁਤ ਸਾਰੀਆਂ ਵੋਟਾਂ ਪਾਈਆਂ ਔਰ ਕਾਂਗਰਸ ਪਾਰਟੀ ਦੀ ਸਰਕਾਰ ਪੰਜਾਬ ਵਿੱਚੋਂ ਪੈਦਾ ਹੋਈ। ਹੋਇਆ ਕੀ ਇਸ ਦੇ ਉਲਟ? ਹੋਇਆ ਕੀ ਇਸ ਦੇ ਉਲਟ? 4 ਹਫ਼ਤਿਆਂ ਦੀ ਗੱਲ ਤਾਂ ਬਹੁਤ ਦੂਰ ਦੀ ਗੱਲ ਆ, ਅੱਜ 4 ਸਾਲ ਦਾ ਸਮਾਂ ਹੋ ਗਿਆ, ਅੱਜ 4 ਸਾਲ ਦਾ ਸਮਾਂ ਹੋ ਗਿਆ। ਜਿਹੜੇ ਨਸ਼ਾ ਤਸਕਰ, ਜਿਹੜੇ ਨਸ਼ਾ ਚਲਾਉਣ ਵਾਲੇ ਵਿਅਕਤੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਨੇ ਪੈਦਾ ਕੀਤੇ ਸੀ, ਜਿਨ੍ਹਾਂ ਨੂੰ ਜਨਮ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਨੇ ਦਿੱਤਾ ਸੀਗਾ, ਉਹਨਾਂ ਨੂੰ ਗੋਦ ਕਿਹਨੇ ਲੈ ਲਿਆ? ਉਹਨੂੰ ਕੈਪਟਨ ਸਾਹਿਬ ਨੇ ਗੋਦ ਲੈ ਲਿਆ। ਜਿਹੜੇ ਉਹ ਨਸ਼ਾ ਚਲਾਉਂਦੇ ਸੀਗੇ, ਜਿਹੜੇ ਪੰਜਾਬ 'ਚ ਨਸ਼ਾ ਵੇਚਦੇ ਲੋਕ ਸੀਗੇ, ਉਹਨਾਂ ਨੂੰ ਖਤਮ ਤਾਂ ਕੀ ਕਰਨਾ ਸੀਗਾ, ਖਤਮ ਕਰਨ ਦੀ ਗੱਲ ਤਾਂ ਬਹੁਤ ਦੂਰ, ਕੋਹਾਂ ਦੂਰ ਚਲੀ ਗਈ। ਉਹਨਾਂ ਸਾਰੇ ਵਿਅਕਤੀਆਂ ਨੂੰ, ਉਹਨਾਂ ਲੋਕਾਂ ਨੂੰ ਪੰਜਾਬ ਦੇ ਇਸ ਮੌਜੂਦਾ ਮੁੱਖ ਮੰਤਰੀ ਨੇ, ਪੰਜਾਬ ਦੇ ਕਾਂਗਰਸ ਪਾਰਟੀ ਦੇ ਮੁੱਖ ਮੰਤਰੀ ਨੇ ਉਹਨਾਂ ਨੂੰ ਗੋਦ ਲੈ ਲਿਆ। ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਕਿਹਨੂੰ ਲਾਤੀ? ਜਿਹੜੇ ਆਪਦੇ 14 ਓਐਸਡੀ ਰੱਖੇ, ਜਿਹੜੇ ਓਐਸਡੀ ਦੀ ਫੌਜ ਭਰਤੀ ਕੀਤੀ, ਸਾਰਿਆਂ ਨੂੰ ਇੱਕ ਇੱਕ ਜਿਹੜਾ ਹੈਗਾ ਪੁੱਤ ਬਣਾ ਕੇ ਇੱਕ ਜਿਹੜਾ ਉਹਨਾਂ ਦੇ ਹਿੱਸੇ ਦੇਤਾ ਕਿ ਤੁਸੀਂ ਪੰਜਾਬ ਵਿੱਚ ਜਿਹੜਾ ਮਾਫੀਆ ਰਾਜ ਸ਼੍ਰੋਮਣੀ ਅਕਾਲੀ ਦਲ ਚਲਾਉਂਦਾ ਹੁੰਦਾ ਸੀਗਾ, ਜਿਹੜਾ ਮਾਫੀਆ ਰਾਜ ਬੀਜੇਪੀ ਚਲਾਉਂਦੀ ਹੁੰਦੀ ਸੀਗੀ, ਉਸ ਮਾਫੀਆ ਰਾਜ ਦੀ ਪ੍ਰੋਟੈਕਸ਼ਨ ਕਿਵੇਂ ਕਰਨੀ ਆ, ਉਸ ਮਾਫੀਆ ਰਾਜ ਦੀ ਰਾਖੀ ਕਿਵੇਂ ਕਰਨੀ ਆ, ਆਪਣੇ ਵੱਖ-ਵੱਖ ਓਐਸਡੀ ਰੱਖ ਕੇ ਉਹਨਾਂ ਸਾਰਿਆਂ ਨੂੰ ਜ਼ਿੰਮੇਵਾਰੀ ਸੌਂਪਤੀ ਕਿ ਤੁਸੀਂ ਆਹ ਚਲਾਓ ਲੈਂਡ ਮਾਫੀਆ, ਆਹ ਚਲਾਓ ਸੈਂਡ ਮਾਫੀਆ, ਆਹ ਚਲਾਓ ਸ਼ਰਾਬ ਮਾਫੀਆ, ਆਹ ਚਲਾਓ ਡਰੱਗ ਮਾਫੀਆ। ਅੱਜ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਉਹ ਡਰੱਗ ਮਾਫੀਏ ਦੀ ਆ ਕਿ ਪੰਜਾਬ ਵਿੱਚ ਜਿਹੜਾ ਡਰੱਗ ਮਾਫੀਆ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਨੇ ਚਲਾਇਆ, ਉਸ ਡਰੱਗ ਮਾਫੀਆ ਦੀ ਜਿਹੜੀ ਬਾਗਡੋਰ ਅੱਜ ਉਹ ਕੈਪਟਨ ਸਾਹਿਬ ਨੇ ਖੁਦ ਸੰਭਾਲੀ ਹੋਈ ਆ। ਉਹ ਕੈਪਟਨ ਸਾਹਿਬ ਆਪ ਦੇਖ ਰੇਖ ਕਰ ਰਹੇ ਨੇਗੇ, ਕਿਉਂਕਿ ਉਹਨਾਂ ਦੇ ਨੇੜਲੇ ਸਾਥੀ ਜਿਹੜੇ ਕਿ ਇਮੀਡੀਏਟਲੀ 24 ਘੰਟੇ ਉਹਨਾਂ ਨੂੰ ਰਿਪੋਰਟ ਕਰਦੇ ਨੇਗੇ, ਜਿਹੜੇ 24 ਘੰਟੇ ਉਹਨਾਂ ਦੇ ਨਾਲ ਰਹਿੰਦੇ ਨੇਗੇ, ਜਿਹੜੇ ਕਿ ਉਹਨਾਂ ਦੇ ਓਐਸਡੀ ਨੇ, ਤੁਹਾਨੂੰ ਸਾਰਿਆਂ ਨੂੰ ਪਤਾਗਾ ਕਿ ਉਹ ਕੌਣ ਨੇਗੇ। ਸਾਰਿਆਂ ਨੂੰ ਪਤਾ ਕਿ ਜਿਹੜਾ ਗੁਰਦੀਪ ਸਿੰਘ ਪਿੰਡ ਰਾਣੋ ਦਾ ਸਰਪੰਚ, ਗੁਰਦੀਪ ਸਿੰਘ ਪਿੰਡ ਰਾਣੋ ਦਾ ਸਰਪੰਚ ਫੜਿਆ ਗਿਆ, ਉਹਨੂੰ ਕੌਣ ਉਹਦੇ ਨਾਲ ਨੇਗੇ? ਆਹ ਦੇਖੋ ਜਿਹੜੇ ਪਹਿਲੀਆਂ ਤਸਵੀਰਾਂ ਨੇਗੀਆਂ, ਪਹਿਲੀਆਂ ਤਸਵੀਰਾਂ ਕੀ ਸ਼ੋਅ ਕਰਦੀਆਂ ਨੇਗੀਆਂ? ਇਹ ਦੋ ਤਸਵੀਰਾਂ ਨੇਗੀਆਂ, ਇਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਹੜੇ ਉਸ ਸਮੇਂ ਦੇ ਡਿਪਟੀ ਸੀਐਮ, ਉਸ ਸਮੇਂ ਦੇ ਮਿਨਿਸਟਰ ਜਿਹੜੇ ਮਜੀਠੀਆ ਸਾਹਿਬ, ਸੁਖਬੀਰ ਸਿੰਘ ਬਾਦਲ, ਇਹ ਦੋਨਾਂ ਦੇ ਨਾਲ ਉਸ ਸਮੇਂ ਦੇ ਤਸਵੀਰਾਂ ਨੇਗੀਆਂ। ਯਾਨੀ ਕਿ ਜਦੋਂ ਇਸ ਗੁਰਦੀਪ ਸਿੰਘ ਰਾਣੂ ਦਾ ਜਨਮ ਹੋਇਆ, ਜਦੋਂ ਇਹ ਪਿੰਡ ਦੇ ਵਿੱਚ ਇੱਕ ਛੋਟੀ ਜਿਹੀ ਕਾਰ ਦੀ ਦੁਕਾਨ ਕਰਦਾ ਸੀਗਾ, ਕਾਰ ਡੀਲਰ ਦੀ ਦੁਕਾਨ ਕਰਦਾ ਸੀਗਾ, ਉੱਥੇ ਇਹਦਾ ਜਨਮ ਹੋਇਆ। ਉਸ ਤੋਂ ਬਾਅਦ ਸਰਪੰਚ ਬਣਿਆ। ਸਰਪੰਚ ਬਣਨ ਤੋਂ ਬਾਅਦ ਤੁਹਾਨੂੰ ਪਤਾ ਹੈਗਾ ਕਿ ਕਿਸ ਤਰ੍ਹਾਂ ਇਹ ਜੇਲ੍ਹ ਦੇ ਵਿੱਚ ਗਿਆ। ਜੇਲ੍ਹ ਦੇ ਵਿੱਚ ਇਹਦੇ ਸੰਬੰਧ ਦੇ ਜਿਹੜੇ ਉਸ ਸਮੇਂ ਦੇ ਡਰੱਗ ਲਾਰਡ, ਜਿਹੜਾ ਬਹੁਤ ਵੱਡਾ ਡਰੱਗ ਸਮਗਲਰ ਸੀਗਾ, ਭੋਲੇ ਨਾਲ ਬਣੇ। ਭੋਲੇ ਤੋਂ ਬਾਅਦ ਜਗਦੀਸ਼ ਭੋਲੇ ਨਾਲ ਬਣੇ। ਭੋਲਾ ਜੇਲ੍ਹ ਚਲਾ ਗਿਆ, ਬਾਹਰ ਆ ਗਿਆ। ਬਾਹਰ ਆਉਣ ਤੋਂ ਬਾਅਦ ਇਸ ਵਿਅਕਤੀ ਨੇ ਜਦੋਂ ਸਰਕਾਰ ਪਲਟ ਗਈ, ਜਦੋਂ ਸਰਕਾਰ ਪਲਟ ਗਈ, ਜਦੋਂ ਸੱਤਾ ਜਿਹੜੀ ਬਦਲ ਗਈ, ਜਦੋਂ ਕਾਂਗਰਸ ਪਾਰਟੀ ਸੱਤਾ ਆ ਗਈ, ਤਾਂ ਉਸ ਸਮੇਂ ਇਹਨੇ ਪੰਜਾਬ ਦੇ ਮੁੱਖ ਮੰਤਰੀ ਅਮਰਿੰਦਰ ਸਿੰਘ ਦੇ ਜਿੰਨੇ ਓਐਸਡੀ ਨੇਗੇ, ਜਿੰਨੇ ਵੀ ਇਹਨਾਂ ਦੇ ਓਐਸਡੀ ਨੇਗੇ, ਆ ਓਐਸਡੀ ਜਿਹੜਾ ਅੰਕਿਤ ਬਾਂਸਲ ਹੈਗਾ, ਓਐਸਡੀ ਅੰਕਿਤ ਬਾਂਸਲ ਦੇਖੋ ਕਿਸ ਤਰ੍ਹਾਂ ਖੜਾ ਗਾ। ਬਹੁਤ ਸਾਰੀਆਂ ਵੀਡੀਓਜ਼ ਤੁਹਾਡੇ ਜਰੀਏ, ਪ੍ਰੈਸ ਦੇ ਜਰੀਏ ਲੋਕਾਂ 'ਚ ਵਾਇਰਲ ਨੇਗੇ ਕਿ ਕਿਸ ਤਰ੍ਹਾਂ ਇੱਕ ਪੰਜਾਬ ਦੇ ਮੁੱਖ ਮੰਤਰੀ ਦਾ ਓਐਸਡੀ ਜਿਹੜਾ ਹੈਗਾ, ਉਹ ਇਸ ਡਰੱਗ ਲਾਰਡ ਦੀ, ਇਸ ਡਰੱਗ ਸਮਗਲਰ ਦੀ ਕਾਰ ਚਲਾ ਰਿਹਾ ਹੈਗਾ, ਕਿਸ ਤਰ੍ਹਾਂ ਜਿਹੜਾ ਹੈਗਾ ਉਹਦਾ ਡਰਾਈਵਰ ਬਣਿਆ ਹੋਇਆ ਹੈਗਾ, ਕਿਸ ਤਰ੍ਹਾਂ ਜਿਹੜਾ ਹੈਗਾ ਉਹਨੂੰ ਇਹ ਗਨਮੈਨ ਲੈ ਕੇ ਦਿੰਦਾ ਹੈਗਾ, ਕਿਸ ਤਰ੍ਹਾਂ ਸਿਕਿਉਰਿਟੀ ਲੈ ਕੇ ਦਿੰਦਾ ਹੈਗਾ। ਆ ਦੂਜੀ ਤਸਵੀਰ ਜਿਹੜੀ ਆ, ਇਹ ਸਾਰਿਆਂ ਨੂੰ ਪਤਾ ਹੈਗਾ ਕਿਸ ਤਰ੍ਹਾਂ ਦਮਨ ਮੋਹੀ, ਆ ਦਮਨ ਮੋਹੀ ਨੇਗੇ ਜਿਹੜੇ ਕਿ ਪੰਜਾਬ ਸਰਕਾਰ ਦੇ ਕੈਪਟਨ ਸਾਹਿਬ ਦੇ ਓਐਸਡੀ ਨੇਗੇ। ਅੰਕਿਤ ਬਾਂਸਲ ਹੋ ਗਿਆ, ਦਮਨ ਮੋਹੀ ਹੋ ਗਿਆ, ਸੰਦੀਪ ਸੰਧੂ ਹੋ ਗਿਆ, ਸੰਦੀਪ ਸੰਧੂ ਹੋ ਗਿਆ। ਲਗਾਤਾਰ ਆ ਸੰਦੀਪ ਸੰਧੂ, ਜਿਨ੍ਹਾਂ ਨੇ ਤੁਹਾਨੂੰ ਸਭ ਨੂੰ ਪਤਾ ਕਿ ਦਾਖਾ ਦੇ ਵਿੱਚੋਂ ਇਲੈਕਸ਼ਨ ਲੜੀ ਸੀਗੀ, ਲੁਧਿਆਣਾ ਦੇ ਜਿਹੜੇ ਦਾਖਾ ਚੋਂ ਇਲੈਕਸ਼ਨ ਲੜੀ ਸੀਗੀ, ਆ ਸੰਦੀਪ ਸੰਧੂ ਨਾਲ ਫੋਟੋਆਂ ਨੇਗੀਆਂ ਕਿ ਕਿਸ ਤਰ੍ਹਾਂ ਇਸ ਜਿਹੜਾ ਡਰੱਗ ਸਮਗਲਰ ਆ, ਜਿਹੜਾ ਮੈਂ ਸਮਝਦਾ ਬਹੁਤ ਵੱਡਾ, ਜਿਹਨੇ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੀ ਜਵਾਨੀ ਨੂੰ ਤਬਾਹ ਕੀਤਾ, ਖਾਸ ਤੌਰ ਤੇ ਲੁਧਿਆਣਾ ਦੀ ਜਵਾਨੀ ਨੂੰ ਤਬਾਹ ਕੀਤਾ, ਕਿਸ ਤਰ੍ਹਾਂ ਉਹਦੀਆਂ ਫੋਟੋਆਂ ਕਿਸ ਤਰ੍ਹਾਂ ਜਿਹੜੀਆਂ ਹੈ ਵੱਖ-ਵੱਖ ਡਿਜ਼ਾਈਨਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਨਾਲ ਜਿਹੜੀਆਂ ਸਾਹਮਣੇ ਆ ਰਹੀਆਂ ਨੇਗੀਆਂ, ਕਿਵੇਂ ਇਹਨਾਂ ਨੇ ਪੰਜਾਬ ਨੂੰ ਬਰਬਾਦ ਕੀਤਾ। ਮੇਰਾ ਕਹਿਣ ਦਾ ਭਾਵ ਆ, ਜਿਹੜਾ ਡਰੱਗ ਧੰਦਾ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਚਲਾਉਂਦਾ ਸੀਗੇ, ਉਹਨੂੰ ਖਤਮ ਕਰਨ ਦੀ ਬਜਾਏ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਸਾਹਿਬ ਨੇ ਆਪਣੇ ਓਐਸਡੀ ਰੱਖ ਲਏ, ਆਪਣੀ ਕਮਾਈ ਦਾ ਸਾਧਨ ਬਣਾ ਲਿਆ ਕਿ ਮੈਂ ਡਰੱਗ ਦਾ ਨਸ਼ਾ ਖਤਮ ਤਾਂ ਕੀ ਕਰਨਾ, ਮੈਂ ਆਪਣੇ ਓਐਸਡੀਆਂ ਰਾਹੀਂ, ਮੈਂ ਆਪਣੇ ਜਿਹੜੇ ਪੀਏ ਨੇ ਉਹਨਾਂ ਦੇ ਰਾਹੀਂ ਪੰਜਾਬ ਵਿੱਚ ਡਰੱਗ ਦਾ ਧੰਦਾ ਚਲਾਉਂਗਾ। ਇਹੀ ਕਾਰਨ ਹੈ ਕਿ ਅੱਜ ਪੰਜਾਬ ਦੇ ਵਿੱਚ ਉਸੇ ਤਰ੍ਹਾਂ ਨਸ਼ਾ ਵਿਕ ਰਿਹਾ, ਉਸੇ ਤਰ੍ਹਾਂ ਸਾਡੇ ਨੌਜਵਾਨ ਜਿਹੜੇ ਨੇਗੇ ਉਹਨਾਂ ਦੇ ਉਹ ਇਸ ਨਸ਼ੇ ਦੀ ਭੇਟ ਚੜ੍ਹ ਰਹੇ ਨੇਗੇ। ਬੜੀ ਵੱਡੀ ਗੱਲ ਆ ਗਈ, ਬਹੁਤ ਵੱਡੀ ਗੱਲ ਆ ਗਈ ਕਿ ਕੈਪਟਨ ਸਾਹਿਬ ਨੇ ਸਿਕਿਉਰਿਟੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਹੋਮ ਮਿਨਿਸਟਰ ਵੀ ਨੇ, ਪੰਜਾਬ ਦੇ ਗ੍ਰਹਿ ਮੰਤਰੀ ਵੀ ਨੇਗੇ, ਕਿ ਕਿਸ ਤਰ੍ਹਾਂ ਇਸ ਵਿਅਕਤੀ ਨੂੰ ਸਿਕਿਉਰਿਟੀ ਪ੍ਰਵਾਨ ਕੀਤੀ ਹੋਈ ਸੀ। ਹੁਣ ਜਿਹੜੀ ਆ ਗੱਲ ਇੱਧਰ ਉੱਧਰ ਕਹਿ ਰਹੇ ਨੇ ਕਿ ਸਿਕਿਉਰਿਟੀ ਕਿਸੇ ਹੋਰ ਨੇ ਦਿੱਤੀ ਆ, ਜਦੋਂ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ, ਜਿਹੜੇ ਕਿ ਕਾਂਗਰਸ ਪਾਰਟੀ ਦੇ ਤਿੰਨ ਚਾਰ ਵਾਰ ਮਿਨਿਸਟਰ ਵੀ ਰਹੇ ਨੇਗੇ, ਐਮਐਲਏ ਵੀ ਰਹੇ ਨੇਗੇ, ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਵੀ ਨੇਗੇ, ਹੁਣ ਮੈਂਬਰ ਪਾਰਲੀਮੈਂਟ ਨੇ ਰਾਜ ਸਭਾ ਦੇ, ਜਦੋਂ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ, ਜਦੋਂ ਉਹਨਾਂ ਨੇ ਸਿਕਿਉਰਿਟੀ ਵਾਪਸ ਲੈ ਲਈ ਸੀ ਬਾਜਵਾ ਸਾਹਿਬ ਦੀ, ਉਦੋਂ ਇੱਕ ਲੈਟਰ ਜਿਹੜਾ ਹੈਗਾ ਉਹਨਾਂ ਨੇ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਲਿਖਿਆ ਸੀਗਾ। ਤੁਹਾਨੂੰ ਯਾਦ ਹੋਊਗਾ, ਲੈਟਰ ਲਿਖਿਆ ਸੀ। ਉਸ ਲੈਟਰ ਦੇ ਵਿੱਚ ਉਹਨਾਂ ਨੇ ਆਪਣੀ ਸਿਕਿਉਰਿਟੀ ਦੀ ਗੱਲ ਕੀਤੀ ਸੀਗੀ, ਪਰ ਲੇਕਿਨ ਲੈਟਰ ਦੀ ਬਜਾਏ ਉਸ ਲੈਟਰ ਦਾ ਜਵਾਬ ਜੇਕਰ ਡੀਜੀਪੀ ਸਾਹਿਬ ਦਿੰਦੇ ਤਾਂ ਚੰਗਾ ਹੁੰਦਾ, ਜੇਕਰ ਪੰਜਾਬ ਦਾ ਜਿਹੜਾ ਡੀਜੀਪੀ ਆ ਉਹ ਜਵਾਬ ਦਿੰਦਾ ਚੰਗਾ ਹੁੰਦਾ। ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਸਟੇਟਮੈਂਟ ਆਇਆ ਸੀਗਾ ਕਿ ਸਿਕਿਉਰਿਟੀ ਮੈਂ ਵਾਪਸ ਲਈ ਆ।
ਤੁਹਾਨੂੰ ਸਭ ਨੂੰ ਯਾਦ ਹੋਣਾਗਾ, ਪੰਜਾਬ ਦੇ ਮੁੱਖ ਮੰਤਰੀ ਕੈਪਟਨ ਸਾਹਿਬ ਦਾ ਬਿਆਨ ਆਇਆ ਸੀਗਾ ਕਿ ਸਿਕਿਉਰਿਟੀ ਵਾਪਸ ਮੈਂ ਲਈ ਆ, ਮੈਂ ਦੱਸ ਦਾਂਗਾ ਕਿ ਕਿਵੇਂ ਲਈ ਆ। ਉਹਨਾਂ ਨੇ ਕਿਹਾ ਸੀਗਾ ਕਿ ਕਰੋਨਾ ਹੋਇਆ ਹੋਇਆਗਾ, ਕਰੋਨਾ ਮਹਾਮਾਰੀ ਕਾਰਨ ਸਾਨੂੰ ਸਿਕਿਉਰਿਟੀ ਜਿਹੜੀ ਇੱਧਰ ਉੱਧਰ ਲਾਉਣੀ ਪੈ ਰਹੀ ਆ, ਸੋ ਇਸ ਗੱਲ ਕਰਕੇ ਅਸੀਂ ਸਿਕਿਉਰਿਟੀ ਵਾਪਸ ਲਈ ਆ। ਪਰ ਲੇਕਿਨ ਕੀ ਗੁਰਦੀਪ ਸਿੰਘ ਤੋਂ ਕਿਉਂ ਨਹੀਂ ਲਈ ਹੈਗੀ? ਕਿਉਂ ਜਿਹੜਾ ਉਹਨੂੰ ਪ੍ਰੋਟੈਕਸ਼ਨ ਲਗਾਤਾਰ ਜਾਰੀ? ਸੋ ਪੰਜਾਬ ਦਾ ਮੁੱਖ ਮੰਤਰੀ ਇਸ ਗੱਲ ਤੇ ਜਵਾਬ ਦੇਵੇ ਕਿ ਸਿਕਿਉਰਿਟੀ ਉਹਨਾਂ ਨੇ ਉਹਨੂੰ ਲਗਾਤਾਰ ਕਿਉਂ ਜਾਰੀ ਕੀਤੀ ਰਹੀ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਹੋਮ ਮਿਨਿਸਟਰ ਵੀ ਆ, ਗ੍ਰਹਿ ਮੰਤਰੀ ਵੀ ਆ। 9 ਦਿਨਾਂ ਦੇ ਲਗਾਤਾਰ ਰਿਮਾਂਡ ਦੇ ਵਿੱਚ ਜਦੋਂ ਉਸ ਵਿਅਕਤੀ ਦਾ 9 ਦਿਨ ਦਾ ਪੁਲਿਸ ਰਿਮਾਂਡ ਮਿਲਿਆ, 9 ਦਿਨਾਂ ਦੇ ਰਿਮਾਂਡ ਦੇ ਵਿੱਚ ਲਗਾਤਾਰ ਇਹ ਗੱਲ ਸਾਹਮਣੇ ਆਈ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਸਾਰੇ ਓਐਸਡੀ, ਸਾਰੇ ਆ ਬਹੁਤ ਸਾਰੇ ਜਿਨ੍ਹਾਂ ਦੀ ਮੈਂ ਤੁਹਾਨੂੰ ਫੋਟੋਆਂ ਦਿਖਾਈਆਂ ਨੇਗੀਆਂ, ਇਹ ਓਐਸਡੀ ਜਿਹੜੇ ਹੈਗੇ ਨੇਗੇ ਲਗਾਤਾਰ ਉਸ ਵਿਅਕਤੀ ਦੇ ਨਾਲ, ਗੁਰਦੀਪ ਸਿੰਘ ਰਾਣੂ ਦੇ ਨਾਲ ਕਿਵੇਂ ਘੁੰਮ ਰਹੇ ਨੇ, ਕਿਵੇਂ ਉਹਨੂੰ ਸਿਕਿਉਰਿਟੀ ਦੇ ਰਹੇ ਨੇਗੇ ਔਰ ਕਿਵੇਂ ਇਹਨਾਂ ਦੀ ਜਾਇਦਾਦ ਆ ਜਿਹੜੀ, ਕਿਉਂਕਿ ਇਹ ਹਜੇ ਮੈਂ ਸਮਝਦਾ ਆਉਣ ਵਾਲੇ ਸਮੇਂ ਦਾ ਖੁਲਾਸਾ ਗਾ ਕਿ ਕਰੋੜਾਂ ਅਰਬਾਂ ਰੁਪਏ ਦੀ ਜਾਇਦਾਦ, ਕਰੋੜਾਂ ਅਰਬਾਂ ਰੁਪਏ ਦੀ ਪ੍ਰਾਪਰਟੀ ਜਿਹੜੀ ਹੈਗੀ ਆ, ਇਹਨਾਂ ਓਐਸਡੀ ਦੇ ਨਾਲ, ਇਹਨਾਂ ਜਿਹੜੇ ਮਿਨਿਸਟਰ ਜਿਹੜੇ ਆਪਣੇ ਸਲਾਹਕਾਰ ਨੇ ਸੀਐਮ ਸਾਹਿਬ ਦੇ, ਉਹਨਾਂ ਦੇ ਨਾਲ ਕਿਵੇਂ ਇਸ ਵਿਅਕਤੀ ਦੀ ਸਾਂਝੀ ਆ, ਕਿਉਂਕਿ ਹਜੇ ਇਹ ਜਾਂਚ ਦਾ ਵਿਸ਼ਾ ਗਾ, ਜਾਂਚ ਹੋ ਰਹੀ ਆ। ਪਰ ਉਸ ਤੋਂ ਪਹਿਲਾਂ ਹੀ ਜਿਹੜਾ ਹੈਗਾ, ਅੱਜ ਉਸ ਤੋਂ ਪਹਿਲਾਂ ਹੀ ਜਿਹੜਾ ਹੈਗਾ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਜਾਂਚ ਨੂੰ ਡੀਰੇਲ ਕਰਨ ਦੇ ਲਈ, ਇਸ ਜਾਂਚ ਨੂੰ ਤੋੜਨ ਦੇ ਲਈ, ਇਸ ਜਾਂਚ ਨੂੰ ਰੱਦ ਕਰਨ ਦੇ ਲਈ ਇੱਕ ਨਵਾਂ ਫਰਮਾਨ ਥਰੂ ਜਿਹੜਾ ਪੰਜਾਬ ਦਾ ਓਐਸਡੀ ਆ, ਪੰਜਾਬ ਦਾ, ਸੌਰੀ, ਪੰਜਾਬ ਦਾ ਡੀਜੀਪੀ ਆ, ਉਹਦੇ ਰਾਹੀਂ ਇੱਕ ਨਵਾਂ ਫਰਮਾਨ ਜਾਰੀ ਕਰ ਦਿੱਤਾ ਗਿਆ। ਤੁਹਾਨੂੰ ਮੈਂ ਦੱਸ ਦਿਆਂ ਕਿ 10 ਤਰੀਕ ਨੂੰ ਲੁਧਿਆਣੇ ਦੇ ਆਈਜੀ ਨੌ ਨਿਹਾਲ ਸਾਹਿਬ, ਨੌ ਨਿਹਾਲ ਸਿੰਘ, ਜਿਹੜੇ ਕਿ ਲੁਧਿਆਣਾ ਦੇ ਆਈਜੀ ਨੇ ਨੌ ਨਿਹਾਲ ਸਿੰਘ, ਉਹਨਾਂ ਨੂੰ ਇੱਕ ਹੋਰ ਇਨਕੁਆਇਰੀ ਸੌਂਪ ਦਿੱਤੀ ਗਈ ਆ ਕਿ ਤੁਸੀਂ ਇਹ ਇਨਕੁਆਇਰੀ ਕਰੋ ਕਿ ਸਿਕਿਉਰਿਟੀ ਕਿਹਨੇ ਦਿੱਤੀ ਸੀ, ਪੁਲਿਸ ਨਾਲ ਉਹਦੇ ਕੀ ਸੰਬੰਧ ਸੀਗੇ। ਇਹ ਕਿਉਂ ਦਿੱਤੀ ਗਈ ਆ? ਕਿਉਂਕਿ ਜਿਸ ਤਰ੍ਹਾਂ ਪੁਰਾਣੀਆਂ ਇਨਕੁਆਇਰੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੈਗਾ ਉਹ ਕਲੀਨ ਚਿੱਟਾਂ ਦੇਣ ਦਾ ਮਾਹਰ ਆ। ਕਲੀਨ ਚਿੱਟ ਹਮੇਸ਼ਾ ਹਰੇਕ ਕੇਸ ਦੇ ਵਿੱਚ ਦਿੰਦਾ ਗਾ। ਜਿਵੇਂ ਸਾਧੂ ਸਿੰਘ ਧਰਮਸੋਤ ਦੀ ਗੱਲ ਕਰ ਲਓ ਜਾਂ ਹੋਰ ਮਾਮਲਿਆਂ 'ਚ ਗੱਲ ਕਰ ਲਓ, ਹਰ ਸਮੇਂ ਕਲੀਨ ਚਿੱਟ ਜਿਹੜੀ ਆ ਉਹ ਪੰਜਾਬ ਦੇ ਮੁੱਖ ਮੰਤਰੀ ਦੀ ਜੇਬ 'ਚ ਹੁੰਦੀ ਆ। ਸੋ ਉਸੇ ਤਰੀਕੇ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਇੱਕ ਪੈਰਲਲ ਇਨਕੁਆਇਰੀ ਕਰਵਾਉਣ ਦੇ ਲਈ ਨੌ ਨਿਹਾਲ ਸਿੰਘ ਨੂੰ ਜ਼ਿੰਮੇਵਾਰੀ ਸੌਂਪੀ ਆ ਕਿ ਤੁਸੀਂ ਇਹਨਾਂ ਸੰਬੰਧਾਂ ਦਾ ਪਤਾ ਕਰੋ। ਸੋ ਬੜੀ ਹੈਰਾਨੀ ਦੀ ਗੱਲ ਆ, ਜਦੋਂ ਵੀ ਕੋਈ ਪੰਜਾਬ ਸਕੈਮ ਬਾਹਰ ਆਉਂਦਾਗਾ, ਜਦੋਂ ਵੀ ਕੋਈ ਪੰਜਾਬ ਦੇ ਵਿੱਚ ਜਿਹੜੀ ਆ ਠੱਗੀ ਚੋਰੀ ਸਾਹਮਣੇ ਆਉਂਦੀ ਆ, ਚਾਹੇ ਉਹ ਕਿਸੇ ਵੀ ਮਾਮਲੇ ਦੀ ਗੱਲ ਕਰ ਲਓ, ਚਾਹੇ ਵਜ਼ੀਫਿਆਂ ਵਾਲੀ ਗੱਲ ਕਰ ਲਓ, ਚਾਹੇ ਸ਼ਰਾਬ ਮਾਫੀਆ ਦੀ ਗੱਲ ਕਰ ਲਓ, ਜਦੋਂ ਵੀ ਕੋਈ ਚੀਜ਼ ਸਾਹਮਣੇ ਆਉਂਦੀ ਆ ਤਾਂ ਪੰਜਾਬ ਦਾ ਮੁੱਖ ਮੰਤਰੀ ਉਸੇ ਸਮੇਂ ਪੈਰਲਲ ਇਨਕੁਆਇਰੀ ਦਾ ਆਰਡਰ ਦਿੰਦਾਗਾ, ਉਸ ਸਮੇਂ ਦੂਜੀ ਇਨਕੁਆਇਰੀ ਸਟਾਰਟ ਕਰਵਾਉਣ ਦਾ, ਤਾਂ ਕਿ ਉਸ ਪਹਿਲੀ ਇਨਕੁਆਇਰੀ ਨੂੰ, ਪਹਿਲੀ ਇਨਵੈਸਟੀਗੇਸ਼ਨ ਨੂੰ, ਪਹਿਲੀ ਜਾਂਚ ਨੂੰ ਡੀਰੇਲ ਕੀਤਾ ਜਾਵੇ, ਉਹਨੂੰ ਖਤਮ ਕੀਤਾ ਜਾਵੇ। ਸੋ ਦੂਜੀ ਇਨਕੁਆਇਰੀ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਆ। ਹਾਲੇ ਤੱਕ ਮੈਂ ਹੈਰਾਨ ਹੈਗਾ ਇਸ ਗੱਲ ਤੋਂ ਕਿ ਹਾਲੇ ਤੱਕ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੇ ਦਾ ਜਿਹੜੇ ਜਿਹੜੇ ਵਿਅਕਤੀ ਅਟੈਚ ਨੇਗੇ, ਚਾਹੇ ਉਹ ਸੰਦੀਪ ਸੰਧੂ ਆ, ਚਾਹੇ ਅੰਕਿਤ ਬਾਂਸਲ ਆ, ਚਾਹੇ ਦਮਨ ਮੋਹੀ ਆ, ਇਹਨਾਂ ਨੂੰ ਹੁਣ ਤੱਕ ਕਿਉਂ ਨਹੀਂ ਬਰਖਾਸਤ ਕੀਤਾ?
ਇਹਨਾਂ ਨੂੰ ਹੁਣ ਤੱਕ ਕਿਉਂ ਨਹੀਂ ਨੌਕਰੀ ਤੋਂ ਲਾਂਭੇ ਕੀਤਾ? ਉਹ ਤਾਂ ਨਹੀਂ ਕੀਤਾ ਕਿਉਂਕਿ ਤਿੰਨੇ ਜਿਹੜੇ ਵਿਅਕਤੀ ਨੇ ਉਹਨਾਂ ਦੇ ਕਮਾਊ ਪੁੱਤ ਨੇਗੇ। ਇਹ ਤਿੰਨੇ ਜਿਹੜੇ ਵਿਅਕਤੀ ਨੇਗੇ ਉਹਨਾਂ ਦੇ ਜਿਹੜੇ ਡਰੱਗ ਮਾਫੀਆ ਨੂੰ ਚਲਾ ਰਹੇ ਨੇਗੇ। ਸਹੁੰ ਖਾਧੀ ਸੀ ਗੁਟਕਾ ਸਾਹਿਬ ਦੀ ਕਿ ਮੈਂ ਪੰਜਾਬ 'ਚ 4 ਹਫ਼ਤਿਆਂ 'ਚ ਖਤਮ ਕਰ ਦੂੰਗਾ, ਪਰ ਖਤਮ ਕਰਨ ਦੀ ਬਜਾਏ 4 ਹਫ਼ਤੇ 'ਚ ਖਤਮ ਤਾਂ ਕੀ ਕਰਨਾ ਸੀ, 4 ਸਾਲਾਂ ਦੇ ਵਿੱਚ ਉਸ ਨਸ਼ਾ ਤਸਕਰਾਂ ਨੂੰ ਪਾਲਿਆ, ਉਹਨਾਂ ਨਸ਼ਾ ਤਸਕਰਾਂ ਨੂੰ ਗੋਦ ਲਿਆ, ਗੋਦ ਲੈ ਕੇ ਅੱਜ ਕਮਾਈ ਦਾ ਸਾਧਨ ਬਣਾਇਆ। ਅੱਜ ਉਸੇ ਤਰ੍ਹਾਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਨਸ਼ਾ ਵਿਕ ਰਿਹਾ ਹੈਗਾ। ਸੋ ਆਮ ਆਦਮੀ ਪਾਰਟੀ ਇਹ ਮੰਗ ਕਰਦੀ ਹੈ ਕਿ ਇਸ ਤਰ੍ਹਾਂ ਦੇ ਸੀਐਮ ਸਾਹਿਬ ਨੂੰ, ਜਿਹਦਾ ਆਪਦਾ ਨਾਂ, ਜਿਹਦੇ ਆਪਦੇ ਓਐਸਡੀਆਂ ਦਾ ਨਾਂ ਜਿਹੜਾ ਹੈਗਾ ਉਹ ਡਰੱਗ ਨਸ਼ੇ 'ਚ ਆ ਰਿਹਾ ਹੋਵੇ, ਨਸ਼ੇ ਦੇ ਵਿੱਚ ਆ ਰਿਹਾ ਹੋਵੇ।